ਇਹਦੇ ਦੋ ਬ੍ਰੀਚ ਸੀਗੇ ਪਿਛਲੇ ਕਈ ਘੰਟਿਆਂ ਦੀ ਸੇਵਾ ਤੋਂ ਬਾਅਦ ਜਿਹੜਾ ਮਿੰਡਵਾ ਵਾਲਾ ਉਸ ਨੂੰ ਵੀ ਕਾਬੂ ਪਾ ਲਿਆ ਲੋਕਾਂ ਦੇ ਵੱਲੋਂ ਸੇਵਾ ਵੱਲੋਂ ਪ੍ਰਸ਼ਾਸਨ ਸੰਕਟਾ ਮਹਾਪੁਰਾ ਕਾ ਸੰਤ ਬਾਬਾ ਸਤਨਾਮ ਸਿੰਘ ਜੀ ਸਾਰੀ ਹੂਟ ਕਲਬ ਹੋ ਗਏ ਤੇ ਜਿਹੜਾ ਚਿੰਜੜੀ ਵਾਲਾ ਅਤੀ ਖਤਰਨਾਕ ਜਗਰੇ ਬ੍ਰੀਚ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਪਿੱਛੇ ਅਗਰ ਇਹ ਹੋ ਜਾਂਦਾ ਤਾਂ ਸਾਡੇ ਕਈ ਪਿੰਡ ਜਿਹੜੇ ਤਬਾਹ ਹੋ ਜene ਸੀ ਇੰਨਾ ਤੇਜ਼ ਪਾਣੀ ਨਹਿਰਾਂ ਦਾ ਸਾਡੇ ਪਿੰਡਾਂ ਵੱਲ ਸਿੱਧਾ ਆ ਜਾਣਾ ਸੀਗਾ ਇੱਥੇ ਸੇਵਾ ਚੱਲ ਰਹੀ ਹੈ ਨੂੰ ਅਸੀਂ ਜਦ ਤੱਕ ਸੰਪੂਰਨ ਨਹੀਂ ਹੁੰਦਾ ਮੈਂ ਖੁਦ ਵੀ ਇੱਥੇ ਹਾਂ ਇਸ ਸਾਰੇ ਲੱਗੇ ਹੋਏ ਸਾਡੇ ਨੌਜਵਾਨ ਪਿੰਡਾਂ ਦੇ ਦੇਖ ਸਕਦੇ ਹੋ ਲੋਕਲ ਬੰਦੇ ਗੁਰਨਾਮ ਸਾਡੇ ਸਾਰੇ ਡੀਐਸਪੀ ਸਾਹਿਬ ਸਾਡਾ ਪ੍ਰਸ਼ਾਸਨ ਐਸਐਸਪੀ ਇੱਥੇ ਹੈ ਐਸਡੀਐਮ ਇੱਥੇ ਹੈ ਸਾਡੇ ਸੰਤ ਬਾਬਾ ਸਤਨਾਮ ਸਿੰਘ ਜੀ ਇੱਥੇ ਹੈ ਮੇਰੀ ਬਸ ਇੱਕੋ ਹੀ ਅਪੀਲ ਆਪ ਸਭ ਨੂੰ ਬਾਕੀ ਇਲਾਕੇ ਦੇ ਵਿੱਚ ਵੀ ਲక్ష్ਮੀਨਾਰਾਇਣ ਮੰਦਿਰ ਨੂੰ ਨੁਕਸਾਨ ਹੋਇਆ ਸਾਰੇ ਯੂਥ ਕਲੱਬਾਂ ਨੂੰ ਸਰਪੰਚਾਂ ਨੂੰ ਤੇ ਖਾਸ ਕਰਕੇ ਮੇਰੇ ਭਰਾਵਾਂ ਨੂੰ ਮੇਰੇ ਜਿਹੜੇ ਆਮ ਆਦਮੀ ਪਾਰਟੀ ਦੇ ਸਾਥੀ ਸੜਕਾਂ ਤੇ ਰੋ ਅਸੀਂ ਆਪਣੇ ਬੰਦਿਆਂ ਦੇ ਅਸੀਂ ਆਪਣੇ ਇਲਾਕੇ ਸਾਥ ਸ਼ਰੀਆ ਕਾਦ ਅਸੀਂ ਆਪਣੇ ਇਲਾਕੇ ਦੀ ਜਿਹੜੀ ਸੇਵਾ ਕਰਨੀ ਹੈ ਸਾਰੇ ਤੁਸੀਂ ਜਦੋਂ ਦੀ اپੀਲ ਕੀਤੀ ਹੈ ਬਹੁਤ ਸਹਿਯੋਗ ਮਿਲ ਰਿਹਾ ਜਿੱਥੇ ਤੇ ਲੋੜ ਹੈ ਤੇ ਮੈਂ ਇੱਕ ਜਿਹੜਾ WhatsApp ਨੰਬਰ ਹੈ ਹਰ ਤਰੀਕੇ ਨਾਲ ਮੈਂ ਖੁਦ ਵੀ ਹੈ 882796872796244187668827962441 ਮੈਂ ਥੱਲੇ ਵੀ ਪਾ ਦੂੰਗਾ ਨੰਬਰ ਇਹਦੇ ਤੇ ਕੋਈ ਵੀ ਲੋੜ ਹੈ ਕਿਸੇ ਵੀ ਤਰੀਕੇ ਦੀ ਕੋਈ ਰਾਸ਼ਨ ਪਾਣੀ ਕੋਈ ਵੀ ਸਹਾਇਤਾ ਸਾਡੀ ਟੀਮ ਪਹੁੰਚੂਗੀ ਮੈਂ ਆਪ ਵੀ ਜਿਹੜਾ ਹੈ ਜਦ ਇਹ ਮੋਰਚਾ ਪੂਰਾ ਹੁੰਦਾ ਉੱਥੇ ਅਗਲੀ ਜਗ੍ਹਾ ਪਹੁੰਚੂਗਾ ਆਪ ਸਭ ਦੇ ਸਹਿਯੋਗ ਦੀ ਲੋੜ ਹੈ ਤੇ ਤੁਹਾਨੂੰ ਅਪਡੇਟ ਰੱਖਾਂਗੇ ਧੰਨਵਾਦ ਪੰਜਾਬ ਦੇ ਉੱਤੇ ਔਖਾ ਸਮਾਂ ਹੈ ਤੇ ਸਾਡੇ ਇਲਾਕੇ ਤੇ ਵੀ ਲਗਾਤਾਰ ਜਿਹੜੀ ਕੱਲ ਰਾਤ ਤੋਂ ਬਰਸਾਤ ਹੋਈ ਹੈ ਕੱਲ ਸਵੇਰ ਤੋਂ ਜੋ ਬਰਸਾਤ ਹੋ ਰਹੀ ਹੈ ਉਹਦੇ ਨਾਲ ਕਾਫੀ ਜਿਹੜੇ ਹਾਲਾਤ ਵਿਗੜ ਗਏ ਆ ਚੁਕਲੇ ਮੈਂ ਜਿਵੇਂ ਪਹਿਲਾਂ ਦੱਸਿਆ ਸਾਨੂੰ ਭਾਰੀ ਬਰਸਾਤ ਫਿਰ ਉਸ ਤੋਂ ਬਾਅਦ ਜੋ ਪਹਾੜਾਂ ਦਾ ਪਾਣੀ ਆਦਾ ਖੱਡਾ ਰਹੀਂ ਉਹ ਤੀਜਾ ਡੈਮ ਜਿਹੜਾ ਬਹੁਤ ਤੇਜ਼ੀ ਨਾਲ ਭਰ ਰਿਹਾ ਤੇ ਜੇ ਡੈਮ ਜਿਹੜਾ ਹੈ ਉਹ ਅਗਰ ਉਹ ਫੁੱਲ ਹੁੰਦਾ ਜੇ ਉੱਥੋਂ ਪਾਣੀ ਛੱਡਾਂਗੇ ਤਾਂ ਫੇਰ ਹੋਰ ਜਿਹੜੀ ਤਬਾਹੀ ਆ ਜਿੱਥੇ ਲੱਗਿਆ ਪਰ ਉੱਥੇ ਚਾਹੇ ਭਾਰੀ ਆਫਤ ਹੈ ਪਰ ਪੰਜਾਬੀਆਂ ਦੀ ਚੜ੍ਹਦੀ ਕਲਾ ਬੜੀ ਜਿਹੜੀ ਸੋਚ ਹੈ ਤੇ ਇਲਾਕੇ ਦੇ ਜਿਹੜੇ ਲੋਕਾਂ ਦਾ ਸਹਿਯੋਗ ਹੈ ਉਹ ਹਰ ਆਫਤ ਦੇ ਨਾਲ ਅਸੀਂ ਜਿਹੜਾ ਹੈ ਸਾਹਮਣਾ ਕਰ ਰਹੇ ਹਾਂ ਮਜ਼ਬੂਤੀ ਨਾਲ ਸਾਹਮਣਾ ਕਰ ਰਹੇ ਹਾਂ ਬੜੀ ਖੁਸ਼ੀ ਹੋਈ ਕਿ ਜਿਹੜਾ ਹੈ ਲਗਾਤਾਰ ਜਿਹੜੇ ਦੋ ਬ੍ਰੀਚ ਸੀਗੇ ਪਿਛਲੇ ਕਈ ਘੰਟਿਆਂ ਦੀ ਸੇਵਾ ਤੋਂ ਬਾਅਦ ਜਿਹੜਾ ਮਿੰਡਵਾ ਵਾਲਾ ਉਸ ਨੂੰ ਵੀ ਕਾਬੂ ਪਾ ਲਿਆ ਲੋਕਾਂ ਦੇ ਵੱਲੋਂ ਸਹਿਯੋਗ ਵੱਲੋਂ ਪ੍ਰਸ਼ਾਸਨ ਸੰਤਾ ਮਹਾਪੁਰਾ ਕਾ ਸੰਤ ਬਾਬਾ ਸਤਨਾਮ ਸਿੰਘ ਜੀ ਸਾਰੇ ਯੂਥ ਕਲੱਬ ਹੋਏ ਤੇ ਜਿਹੜਾ ਚਿੰਜੜੀ ਵਾਲਾ ਅਤੀ ਖਤਰਨਾਕ ਜਗਰੇ ਬ੍ਰੀਚ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਪਿੱਛੇ ਅਗਰ ਇਹ ਹੋ ਜਾਂਦਾ ਤਾਂ ਸਾਡੇ ਕਈ ਪਿੰਡ ਜਿਹੜੇ ਉਹ ਤਬਾਹ ਹੋ ਜਣੇ ਸੀ ਇੰਨਾ ਤੇਜ਼ ਪਾਣੀ ਨਹਿਰਾਂ ਦਾ ਸਾਡੇ ਪਿੰਡਾਂ ਵੱਲ ਸਿੱਧਾ ਆ ਜਾਣਾ ਸੀਗਾ ਇੱਥੇ ਸੇਵਾ ਚੱਲ ਰਹੀ ਹੈ ਨੂੰ ਅਸੀਂ ਜਦ ਤੱਕ ਸੰਪੂਰਨ ਨਹੀਂ ਹੁੰਦਾ ਮੈਂ ਖੁਦ ਵੀ ਇੱਥੇ ਆ ਤੇ ਅਸੀਂ ਸਾਰੇ ਲੱਗੇ ਹੋਏ ਆ ਸਾਡੇ ਨੌਜਵਾਨ ਪਿੰਡਾਂ ਦੇ ਦੇਖ ਸਕਦੇ ਹੋ ਲੋਕਲ ਬੰਦੇ ਗੁਰਨਾਮ ਸਾਡੇ ਸਾਰੇ ਡੀਐਸਪੀ ਸਾਹਿਬ ਸਾਡਾ ਪ੍ਰਸ਼ਾਸਨ ਐਸਐਸਪੀ ਇੱਥੇ ਹੈ ਐਸਡੀਐਮ ਇੱਥੇ ਹੈ ਸਾਡੇ ਸੰਤ ਬਾਬਾ ਸਤਨਾਮ ਸਿੰਘ ਜੀ ਇੱਥੇ ਹੈ ਮੇਰੀ ਬਸ ਇੱਕੋ ਹੀ ਅਪੀਲ ਆ ਸਭ ਨੂੰ ਬਾਕੀ ਇਲਾਕੇ ਦੇ ਵਿੱਚ ਵੀ ਲక్ష్ਮੀਨਾਰਾਇਣ ਮੰਦਿਰ ਦਾ ਨੁਕਸਾਨ ਹੋਇਆ ਸਾਰੇ ਯੂਥ ਕਲੱਬਾਂ ਨੂੰ ਸਰਪੰਚ ਆਮ ਆਦੀ ਪਾਰਟੀ ਦੇ ਸਾਥੀ ਸੜਕਾਂ ਤੇ ਰੋ ਅਸੀਂ ਆਪਣੇ ਬੰਦਿਆਂ ਦੇ ਅਸੀਂ ਆਪਣੇ ਇਲਾਕੇ ਸਾਥ ਸ਼ਰੀਆ ਕਾਵਾਡ ਅਸੀਂ ਆਪਣੇ ਇਲਾਕੇ ਦੀ ਜਿਹੜੀ ਹੈ ਸੇਵਾ ਕਰਨੀ ਹੈ ਤੇ ਸਾਰੇ ਤੁਸੀਂ ਜਦੋਂ ਦੀ ਅਪੀਲ ਕੀਤੀ ਹੈ ਬਹੁਤ ਸੇਵੂ ਮਿਲ ਰਿਹਾ ਜਿੱਥੇ ਤੇ ਲੋੜ ਹੈ ਤੇ ਮੈਂ ਇੱਕ ਜਿਹੜਾ WhatsApp ਨੰਬਰ ਹੈ ਹਰ ਨਿੱਕੇ ਨਾਲ ਮੈਂ ਖੁਦ ਵੀ ਹਾਂ 882796872962441876882796 2441 ਮਥਲੇ ਵੀ ਪਾ ਦੂੰਗਾ ਨੰਬਰ ਇਹਦੇ ਤੇ ਕੋਈ ਵੀ ਲੋੜ ਹੈ ਕਿਸੇ ਵੀ ਤਰੀਕਨ ਦੀ ਕੋਈ ਰਾਸ਼ਨ ਪਾਣੀ ਕੋਈ ਵੀ ਸਹਾਇਤਾ ਸਾਡੀ ਟੀਮ ਪਹੁੰਚੂਗੀ ਮੈਂ ਆਪ ਵੀ ਜਿਹੜਾ ਹੈ ਜਿਹਦੇ ਮੋਰਚਾ ਪੂਰਾ ਹੁੰਦਾ ਉੱਥੇ ਅਗਲੀ ਜਗ੍ਹਾ ਪਹੁੰਚੂੰਗਾ ਆਪ ਸਭ ਦੇ ਸਹਿਯੋਗ ਦੀ ਲੋੜ ਹੈ ਤੇ ਤੁਹਾਨੂੰ ਅਪਡੇਟ ਰੱਖਾਂਗੇ ਧੰਨਵਾਦ ਕੀ ਰਿਪੋਰਟ ਚੈੱਕ ਕਰਕੇ ਜੀ Isso, tá aí,